ਬੜੇ ਹੀ ਚਾਵਾਂ ਤੇ ਖੁਸ਼ੀਆਂ ਦੇ ਨਾਲ ਬੀਤੇ 9 ਮਹੀਨੇ ਤੋਂ ਇਹ ਪਰਿਵਾਰ ਇੰਤਜ਼ਾਰ ਕਰ ਰਿਹਾ ਸੀ ਕਿ ਸਾਡੇ ਘਰ ਦੇ ਵਿੱਚ ਇੱਕ ਨਵਾਂ ਮਹਿਮਾਨ ਆਣਾ ਹੈ ਪਰ ਉਸ ਤੋਂ ਪਹਿਲਾਂ ਹੀ ਇੱਕ ਇਹੋ ਜਿਹੀ ਮਾੜੀ ਘਟਨਾ ਵਾਪਰੀ ਹੈ ਜਿਸ ਦੇ ਸਿੱਧੇ ਤੌਰ ਤੇ ਇਲਜ਼ਾਮ ਡਾਕਟਰਾਂ ਦੇ ਉੱਪਰ ਲੱਗੇ ਨੇ ਕਿ ਉਹਨਾਂ ਦੇ ਕਾਰਨ ਸਾਡਾ ਘਰ ਬਰਬਾਦ ਹੋ ਗਿਆ ਘਰ ਦੀਆਂ ਖੁਸ਼ੀਆਂ ਖਰਾਬ ਕਰ ਦਿੱਤੀਆਂ ਗਈਆਂ ਸੁਲਤਾਨਪੁਰ ਲੋਧੀ ਦੇ ਮਹੱਲਾ ਮੋਰੀ ਵਸਨੀਕ ਗगन ਚੂਰਾ ਦੀ ਪਤਨੀ ਸ਼ਾਇਦ ਸਾਦੀ ਨੇਹਾ ਨਰਸਿੰਗ ਹੋਮ ਵਿਖੇ ਇੱਕ ਲੜਕੀ ਨੂੰ ਜਨਮ ਦੇਣ ਤੋਂ ਬਾਅਦ ਜਾਨ ਗਈ ਜਿਸ ਤੋਂ ਬਾਅਦ ਪਰਿਵਾਰਿਕ ਜੀ ਦੁਖੀ ਵੀ ਹੋਏ ਅਤੇ ਇਸ ਗੱਲ ਨੂੰ ਲੈ ਕੇ ਹੋਰ ਵੀ ਜ਼ਿਆਦਾ ਸਦਮੇ ਦੇ ਵਿੱਚ ਚਲੇ ਗਏ ਕਿ ਸਿਰਫ ਡਾਕਟਰਾਂ ਦੀ ਅਣਗਹਿਲੀ ਦੇ ਕਾਰਨ ਇੱਕ ਦਿਨ ਦੀ ਮਾਸੂਮ ਬੱਚੀ ਤੋਂ ਉਸਦੀ ਮਾਂ ਖੋ ਲਈ ਗਈ ਅਤੇ ਸਾਰਾ ਘਰ ਖਰਾਬ ਕਰ ਦਿੱਤਾ ਗਿਆ ਲਾਪਰਵਾਹੀ ਦੇ ਕਾਰਨ 19 ਦਿਨ ਬਾਅਦ ਜ਼ਿੰਦਗੀ ਅਤੇ ਮੌਤ ਦੇ ਨਾਲ ਲੜਾਈ ਲੜਦਿਆਂ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਇਸ ਕੁੜੀ ਦੀ ਜਾਨ ਗਈ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਪਤੀ ਦੇ ਵੱਲੋਂ ਦੱਸਿਆ ਗਿਆ ਕਿ ਉਸ ਦੀ ਪਤਨੀ ਦੇ ਬੱਚਾ ਹੋਣ ਵਾਲਾ ਸੀ ਅਤੇ ਉਸ ਦਾ ਇਲਾਜ ਸਥਾਨਿਕ ਨੇਹਾ ਨਰਸਿੰਗ ਹੋਮ ਦੇ ਵਿੱਚ ਚੱਲ ਰਿਹਾ ਸੀ। ਉਹਨਾਂ ਨੇ ਕਿਹਾ ਕਿ ਉਹ ਆਪਣੀ ਪਤਨੀ ਨੂੰ 16 ਜਨਵਰੀ 2025 ਨੂੰ ਡਿਲੀਵਰੀ ਦੇ ਲਈ ਰਾਤ ਦੇ ਕਰੀਬ 9 ਵਜੇ ਹਸਪਤਾਲ ਲੈ ਕੇ ਗਏ ਜਿੱਥੇ ਅਗਲੇ ਹੀ ਦਿਨ 17 ਜਨਵਰੀ 2025 ਨੂੰ ਦੁਪਹਿਰ 2:30 ਵਜੇ ਪਤਨੀ ਦੇ ਵੱਡਾ ਆਪਰੇਸ਼ਨ ਹੋਇਆ ਜਿਸ ਤੇ ਨਾਲ ਇੱਕ ਲੜਕੀ ਨੇ ਜਨਮ ਲਿਆ। ਉਹਨਾਂ ਕਿਹਾ ਕਿ ਸਾਨੂੰ ਹਸਪਤਾਲ ਦੀ ਡਾਕਟਰ ਨੇ ਕਿਹਾ ਕਿ ਆਪ ਜੀ ਦੀ ਪਤਨੀ ਦੇ ਵੱਲੋਂ ਸਮੇਂ ਤੋਂ ਪਹਿਲਾਂ ਬੱਚੇ ਨੂੰ ਜਨਮ ਦਿੱਤਾ ਗਿਆ। ਇਸ ਪੈਦਾ ਹੋਈ ਲੜਕੀ ਨੂੰ ਜਲੰਧਰ ਦੇ ਹਸਪਤਾਲ ਵਿਖੇ ਮਸ਼ੀਨ ਦੇ ਵਿੱਚ ਰੱਖਣਾ ਪਵੇਗਾ ਜਿਸ ਤੇ ਉਹ ਆਪਣੀ ਨਵਜੰਮੀ ਬੱਚੀ ਨੂੰ ਜਲੰਧਰ ਦੇ ਨਿੱਜੀ ਹਸਪਤਾਲ ਦੇ ਵਿੱਚ ਲੈ ਕੇ ਚਲੇਗੇ। ਪਤੀ ਗਗਨ ਨੇ ਦੱਸਿਆ ਕਿ ਇਸ ਤਰ੍ਹਾਂ ਉਸ ਨੂੰ ਉਸਦੇ ਭਰਾ ਦਾ ਫੋਨ ਆਇਆ ਕੀ ਪਤਨੀ ਦੀ ਹਾਲਤ ਖਰਾਬ ਹੋ ਰਹੀ ਹੈ ਉਸ ਨੂੰ ਖੂਨ ਚੜਾਉਣਾ ਪਵੇਗਾ ਉਸ ਨੇ ਦੱਸਿਆ ਕਿ ਖੂਨ ਚੜਾਉਣ ਤੋਂ ਬਾਅਦ ਹੀ ਉਸ ਦੀ ਪਤਨੀ ਦੀ ਤਬੀਅਤ ਹੋਰ ਵਿਗੜ ਗਈ ਅਤੇ ਹਸਪਤਾਲ ਦੀ ਡਾਕਟਰ ਖੁਦ ਪਤਨੀ ਨੂੰ ਇੱਕ ਐਂਬੂਲੈਂਸ ਦੀ ਬਜਾਏ ਆਪਣੀ ਪ੍ਰਾਈਵੇਟ ਕਾਰ ਦੇ ਵਿੱਚ ਲੈ ਕੇ ਨਗੋਦਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਚਲੀ ਗਈ ਜਿੱਥੇ 2 ਦਿਨ ਰੱਖਣ ਤੋਂ ਬਾਅਦ ਉੱਥੋਂ ਵੀ ਜਵਾਬ ਦੇ ਦਿੱਤਾ ਗਿਆ ਅਤੇ ਹੁਣ ਪਤਾ ਲੱਗਦਾ ਹੈ ਕਿ ਇਸ ਔਰਤ ਦੀ ਜਾਨ ਚਲੀ ਗਈ ਤੇ ਇਸ ਤੋਂ ਬਾਅਦ ਹੁਣ ਡਾਕਟਰਾਂ ਦੇ ਉੱਪਰ ਅਣਗੈਲੀ ਦੇ ਇਲਜ਼ਾਮ ਲੱਗੇ ਨੇ डीसी कपूरथला एसएसपी कपूरथला ਤੇ ਡੀਐਸਪੀ कपूरथला ਤੋਂ ਇਨਸਾਫ ਦੀ ਮੰਗ ਕਰਦੇ ਆ ਪਰਿਵਾਰ ਨੇ ਕਿਹਾ ਕਿ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਇਸ ਸਬੰਧੀ ਜਦੋਂ ਨਰਸਿੰਗ ਹੋਮ ਦੇ ਡਾਕਟਰ ਦੇ ਨਾਲ ਗੱਲਬਾਤ ਕੀਤੀ ਗਈ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਤੇ ਹਸਪਤਾਲ ਤੇ ਲੱਗੇ ਸਾਰੇ ਇਲਜ਼ਾਮ ਝੂਠੇ ਨੇ ਬੇਬੁਨਿਆਦ ਨੇ ਜੀ ਮੇਰਾ ਨਾਮ ਮੋਹਿਤ ਸ਼ਰਾਜੀ ਇਹ ਮੇਰੇ ਕਜ਼ਨ ਗਗਨ ਜਿਨ੍ਹਾਂ ਦੀ ਵਾਈਫ ਦੀ ਡੈਥ ਹੋਈ ਆ 16 ਤਰੀਕ ਨੂੰ ਇਹਨਾਂ ਨੇ ਇਹਨਾਂ ਦੀ ਵਾਈਫ ਪ੍ਰੈਗਨੈਂਸੀ ਉਹਨਾਂ ਨੇ ਬੇਬੀ ਗਰਲ ਨੂੰ ਡਿਲੀਵਰ ਕੀਤਾ ਉਸ ਤੋਂ ਬਾਅਦ ਨਿਹਾ ਹਸਪਤਾਲ ਦੇ ਵਿੱਚ ਇਹਨਾਂ ਦਾ ਟ੍ਰੀਟਮੈਂਟ ਹੋਇਆ ਸੀ ਬੇਬੀ ਡਿਲੀਵਰ ਹੋਣ ਤੋਂ ਬਾਅਦ ਉਹਨਾਂ ਨੂੰ 16 ਜਿਹੜੇ 12 ਘੰਟੇ ਰੱਖਿਆ ਗਿਆ ਉਹਦੇ ਉਹਨਾਂ ਦੇ ਦੌਰਾਨ ਉਹਨਾਂ ਦੇ ਬੋਡੀ ਨੂੰ ਸਪੈਸਟਿਕ ਹੋ ਗਿਆ ਮੈਡੀਕਲ ਟਰਮ ਦੇ ਵਿੱਚ ਉਹਨੂੰ ਜਿਹਨੂੰ ਆਪਾਂ ਪੰਜਾਬੀ ਵਿੱਚ ਕਹਿੰਦੇ ਜ਼ਹਿਰ ਫੈਲ ਗਿਆ ਹਸਪਤਾਲ ਦੇ ਵਿੱਚ ਕੋਈ ਐਂਬੂਲੈਂਸ ਦੀ ਸਰਵਿਸ ਨਹੀਂ ਸੀ ਉਹਨਾਂ ਨੂੰ ਡਾਕਟਰ ਪੈਨਿਕ ਹੋ ਗਏ ਨਿਹਾ ਉਹਨਾਂ ਨੇ ਉਹਨਾਂ ਨੂੰ ਡੀਐਮਸੀ ਜਾਣ ਲਈ ਸਾਨੂੰ ਕਿਹਾ ਵੀ ਇਹਨਾਂ ਦੀ ਬੋਡੀ 'ਚ ਜ਼ਹਿਰ ਫੈਲ ਚੁੱਕਾ ਵਾ ਤੇ ਇਹਨਾਂ ਨੂੰ ਡੀਐ ਕਿਉਂਕਿ ਉਹਨਾਂ ਨੇ ਉਸ ਸਮੇਂ ਉਸ ਜ਼ਹਿਰ ਫੈਲਣ ਦਾ ਇਲਾਜ ਨਹੀਂ ਕੀਤਾ ਉਸ ਤੋਂ ਬਾਅਦ ਜਦੋਂ ਉਹ ਛਾਬਲਾ ਹਸਪਤਾਲ ਹਸਪਰੰਦ ਕੋਦਰ ਲੈ ਕੇ ਗਏ ਉੱਥੇ ਵੀ ਉਹਨਾਂ ਨੇ ਦੁਬਾਰਾ ਸਟੀਚਸ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਆਪਣੀ ਜਿਹੜੀ ਉਹਨਾਂ ਨੇ ਗਲਤੀ ਕੀਤੀ ਸੀ ਉਹਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਬਟ ਛਾਬਲਾ ਹਸਪਤਾਲ ਵੀ ਉਹਨਾਂ ਕੋ ਮੈਡੀਕਲ ਟਰੀਟਮੈਂਟ ਸਹੀ ਨਹੀਂ ਹੋ ਸਕਿਆ ਇਸ ਕਰਕੇ ਫਿਰ ਦੁਬਾਰਾ ਇਨੋਸੈਂਟ ਜਲੰਧਰ ਹਸਪੀਟਲ ਵਿੱਚ ਸਾਨੂੰ ਰੈਫਰ ਕਰ ਦਿੱਤਾ ਗਿਆ ਉੱਥੇ ਉਹ 19 ਦਿਨ ਵੈਂਟੀਲੇਟਰ ਤੇ ਰਹੇ ਪਰ ਉਹ ਕਾਫੀ ਯੰਗ ਹੋਣ ਕਰਕੇ 19 ਦਿਨ ਵੈਂਟੀਲੇਟਰ ਹੋਣ ਤੋਂ बावजूद ਵੀ ਉਹ ਸਰਵਾਈਵ ਨਹੀਂ ਕਰ पाए ਅਸੀਂ ਇਸਦੀ ਮੰਗ ਕਰਦੇ ਆਂ ਪ੍ਰਸ਼ਾਸਨ ਤੋਂ ਵੀ ਸਭ ਤੋਂ ਕੀ ਕਿ ਕਿਸ ਡਾਕਟਰ ਦੀ ਅਣਗਹਿਲੀ ਕਰ ਨੂੰ ਸਾਡੇ ਪਰਜਾਇ ਦੀ ਡੈਥ ਹੋਈ ਆ ਹੁਣ ਇਹਨਾਂ ਦੇ ਘਰੇ ਇਹਨਾਂ ਦੇ ਦੋ ਬੁੜੀਆਂ ਵਾ ਉਹਨਾਂ ਦੀ ਦੇਖਭਾਲ ਕੌਣ ਕਰੂਗਾ ਇੱਕ ਸਾਡੀ ਕਜ਼ਨ ਦੀ ਵਾਈਫ ਚਲੀ ਗਈ ਆ ਘਰ ਦੀ ਨੂੰਹ ਚਲੀ ਗਈ ਆ ਕੰਡੀਸ਼ਨ ਬਹੁਤ ਘਰ ਦੀ ਖਰਾਬ ਹੋ ਚੁੱਕੀ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਸ ਚੀਜ਼ ਦੇ ਅਸੀਂ ਡੀਸੀ ਦਫ਼ਤਰ ਕੰਪਲੇਂਟ ਕੀਤੀ ਹੋਈ ਆ ਅਸੀਂ ਡੀਐਸਪੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਹੋਈ ਆ ਬਾਕੀ ਇਹ ਖੁਦ ਕੋਰਟ ਦੇ ਮੁਲਾਜ਼ਮ ਨੇ ਇਹ ਆਪਣੇ ਤਰੀਕੇ ਨਾਲ ਵੀ ਇਸ ਚੀਜ਼ ਨੂੰ ਦੇਖਣਗੇ ਕਿ ਕਿਦਾਂ ਅਸੀਂ ਜਿਹੜੇ ਦੋਸ਼ੀ ਨੇ ਇਸ ਚੀਜ਼ ਦੇ ਪਿੱਛੇ ਉਹਨਾਂ ਨੂੰ ਸਜ਼ਾ ਦਿਵਾਈ ਜਾਵੇ ਕੰਪਲੇਂਟ ਕਿਦੋਂ ਦਿੱਤੀ ਕੰਪਲੇਂਟ ਅਸੀਂ ਦਿੱਤੇ ਨੂੰ 3-4 ਦਿਨ ਹੋਏ ਨੇ ਸਾਨੂੰ ਕੰਪਲੇਂਟ ਦਿੱਤੇ ਨੂੰ ਟੀਸੀ ਆਫਿਸ ਗਿਆ ਤਕਰੀਬਨ 30 ਠੀਕ ਇਹ ਮਾਮਲਾ ਨਹੀਂ ਥੋੜੀ ਪਿਆਰ ਰਣੂ ਤਰੀਕ ਨੂੰ ਉੱਥੇ ਮੰਗ ਕੀ ਕਰਦੇ ਹਾਂ ਡੀਐਸਪੀ ਅਸੀਂ ਮੰਗ ਤਾਂ ਹੀ ਕਰਦੇ ਹਾਂ ਜੀ ਕਿ ਸਾਰੇ ਕਿਉਂਕਿ ਇੱਕ ਮੈਡੀਕਲ ਟਰਮ ਦੇ ਵਿੱਚ ਸਾਰੇ ਬੈਠਣਗੇ ਅਫਸਰ ਜਿਹੜੇ ਚੈੱਕ ਕਰਨਗੇ ਕਿ ਕਿਸ ਡਾਕਟਰ ਦੀ ਅੰਗੈਲੀ ਕਰਨਾ ਇੱਕ ਜਵਾਨ 30 ਸਾਲ ਦੀ ਲੇਡੀ ਦੀ ਡੈਥ ਹੋਈ ਆ ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਸ ਚੀਜ਼ ਵੱਲ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਜਾਵੇ ਜੋ ਦੋਸ਼ੀ ਆ ਉਹਨੂੰ ਸਜ਼ਾ ਦਿੱਤੀ ਜਾਵੇ ਅਸੀਂ ਸਭ ਤੋਂ ਪਹਿਲਾਂ ਟ੍ਰੀਟਮੈਂਟ ਨੇਹਾ ਹਸਪੀਟਲ ਵਿੱਚ ਹੋਇਆ ਸੀ ਉਸ ਤੋਂ ਬਾਅਦ ਦੋ ਹਸਪਤਲਾਂ ਵਿੱਚ ਅਲੱਗ ਗਏ ਪਰ ਸਾਡੇ ਕੋਲ ਜਿਹੜੀਆਂ ਦੋ ਰਿਪੋਰਟਸ ਹਸਪੀਟਲ ਦੀਆਂ ਹੈਗੀਆਂ ਨੇ ਜਿਸ ਵਿੱਚ ਇਹ ਗੱਲ ਕਲੀਅਰਲੀ ਮੈਂਸ਼ਨ ਕੀਤੀ ਗਈ ਆ ਕਿ ਪੇਸ਼ੈਂਟ ਜਦੋਂ ਸਾਡੇ ਕੋਲ ਆਇਆ ਵਾ ਉਹਦੀ ਬਾਡੀ ਤੇ ਸਪੈਸਟਿਕ ਪੂਰੀ ਤਰ੍ਹਾਂ ਫੈਲਿਆ ਹੋਇਆ ਸੀ ਔਰ 100 ਦੇ ਵਿੱਚੋਂ 5% ਚਾਂਸ ਸੀ ਉਹਦੇ ਬਚਣ ਦੇ ਪਰ ਉਹ ਨਹੀਂ ਸਰਵਾਈਵ ਕਰ ਪਾਇਆ ਨੇਹਾ ਹਸਪੀਟਲ ਤੋਂ ਲੈ ਕੇ ਅ ਡੇਡ ਦੇ ਦੋ ਦਿਨ ਰਹਿਣ ਵਿੱਚ ਉਥੇ ਰਹੇ ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਨਕੋਦਰ ਨਕੋਦਰ ਤੋਂ ਬਾਅਦ ਜਲੰਧਰ ਅ ਮੈਂ ਵੀ ਕਹ ਦੱਸਣਾ ਚਾਹੁੰਦਾ ਕਿ ਇਸ ਹਸਪਤਾਲ ਦੇ ਵਿੱਚ ਕੋਈ ਐਂਬੂਲੈਂਸ ਦੀ ਫੈਸਿਲਿਟੀ ਨਹੀਂ ਹੈਗੀ ਆਪਣੀ ਪਰਸਨਲ ਕਾਰ ਦੇ ਵਿੱਚ ਇੱਕ ਸਿਲੰਡਰ ਰੱਖ ਕੇ ਪੇਸ਼ੈਂਟ ਨੂੰ ਜਿਹੜਾ ਕਿ ਬਹੁਤ ਸੀਵੀਅਰ ਕੰਡੀਸ਼ਨ ਦੇ ਵਿੱਚ ਲੈ ਕੇ ਜਾਇਆ ਗਿਆ ਮਤਲਬ ਇਹ ਪ੍ਰਸ਼ਾਸਨ ਇਹ ਵੀ ਮੰਗ ਕਰਦੇ ਆ ਕਿ ਇਹਨਾਂ ਦੇ ਹਸਪਤਾਲ ਦੇ ਉੱਪਰ ਇਨਵੈਸਟੀਗੇਸ਼ਨ ਕੀਤੀ ਜਾਵੇ ਕਿ ਇਹ ਹਸਪਤਾਲ ਕਿੱਦਾਂ ਰਨ ਹੋ ਰਿਹਾ ਜਿੱਥੇ ਕੋਈ ਪਾਰਕਿੰਗ ਨਹੀਂ ਹੈਗੀ ਕੋਈ ਮੈਡੀਕਲ ਫੈਸਿਲਿਟੀ ਵਿੱਚ ਐਂਬੂਲੈਂਸ ਨਹੀਂ ਹੈਗੀ

लेकिन जो गगन छुरा ने आज प्रेस कॉन्फ्रेंस में मेरे खिलाफ़ जितने भी इल्ज़ाम लगाए हैं ये सब बेबुनियाद है और झूठे हैं मैं ऑलरेडी इस केस के थ्रू हेल्थ और पुलिस के द्वारा इसकी इंक्वायरी चल रही है और ये गगन छुरा मुझे पिछले एक हफ्ते से परेशान मानसिक तौर पे परेशान कर रहा है और मेरी छवि को ख़राब कर रहा है मैं आप सब भाइयों को यही बोलना चाहती हूँ कि आप पहले इस केस के बारे में पूरी जान-पताल कीजिए फिर आगे इसकी जो भी आपने करना है जो आपको अच्छा लगता है आप कीजिए मेरा नाम गगनचुराई मैं वासी मोरी मोहल्ले दा मां मेरी वाइफ प्रेग्नेंट सी ते असी नेहा हॉस्पिटल विच डिलीवरी ली 16 तारीख नु गे रात नु 31 17 ਤਰੀਕ ਨੂੰ 2:30 ਵਜੇ ਮਤਲਬ ਕਿ ਮੇਰੀ ਵਾਈਫ ਦੀ ਇਹਨਾਂ ਨੇ ਡਿਲੀਵਰੀ ਕੀਤੀ ਤੇ ਡਿਲੀਵਰੀ ਕਰਨ ਤੋਂ ਬਾਅਦ ਮਤਲਬ ਕਿ ਇਹ ਕਹਿੰਦੇ ਕਿ ਬੱਚੇ ਨੂੰ ਮਤਲਬ ਕਿ ਜਲੰਧਰ ਹਸਪਤਾਲ ਵਿੱਚ ਸ਼ਿਫਟ ਕਰਨਾ ਪੈਣਾ ਛਾਬੜਾ ਹਸਪੀਟਲ ਪ੍ਰੀਮਚੂਰ ਬੱਚਾ ਹੋਇਆ ਤੁਹਾਡੇ ਤੇ ਇਸ ਲਈ ਮੈਂ ਮਤਲਬ ਕਿ 4 ਵਜੇ ਬੱਚੇ ਨੂੰ ਲੈ ਕੇ ਆਪਣੇ ਇਹਨਾਂ ਨੇ ਮੈਨੂੰ ਭੇਜ ਦਿੱਤਾ ਛਾਬੜਾ ਹਸਪਤਾਲ ਵਿੱਚ ਜਲੰਧਰ ਵਿਖੇ ਤੇ ਮੇਰੇ ਪਿੱਛੇ ਮੇਰੇ ਰਿਸ਼ਤੇਦਾਰ ਮੇਰੇ ਸੱਸ ਤੇ ਮੇਰੇ ਮਦਰ ਚਾਚੀ ਜੀ ਤੇ ਮੇਰੀ ਭੈਣ ਸਾਰੇ ਹਸਪਤਾਲ ਵਿੱਚ ਮੌਜੂਦ ਸੀ ਤੇ ਉੱਥੇ ਮੇਰੀ ਜਿਹੜੀ ਵਾਈਫ ਸੀਗੇ ਉਹਨਾਂ ਨੂੰ ਮਤਲਬ ਕਿ 5 ਵਜੇ ਬਹੁਤ ਤੇਜ਼ ਬੁਖਾਰ ਹੋ ਗਿਆ ਡਿਲੀਵਰੀ ਤੋਂ ਬਾਅਦ ਇਹਨਾਂ ਨੇ ਜਿਹੜਾ ਬਲੱਡ ਚੜਾਇਆ ਮਤਲਬ ਕਿ ਉਹਦੇ ਨਾਲ ਬੋਡੀ ਵਿੱਚ ਇਨਫੈਕਸ਼ਨ ਫੈਲ ਗਈ ਉਹਦੇ ਡਾਕਟਰ ਨੇਹਾ ਨੇ ਮਤਲਬ ਕਿ ਉਹ ਸਾਰਾ ਆਪਰੇਟ ਕੀਤਾ ਜੋ ਟ੍ਰੀਟਮੈਂਟ ਕੀਤਾ ਆਪਣਾ ਤੇ ਮਤਲਬ ਉਸ ਤੋਂ ਕਰਨ ਤੋਂ ਬਾਅਦ ਜਦੋਂ ਉਹਨੂੰ ਬੁਖਾਰ ਚੜਿਆ ਮਤਲਬ ਤੇ ਉਹ ਉਹਨਾਂ ਨੂੰ ਲੈ ਕੇ ਚਲੇ ਮਤਲਬ ਮਤਲਬ ਜਦੋਂ ਮੈਂ ਵਾਪਸ ਆਇਆ ਤੇ ਮੇਰੇ ਰਿਸ਼ਤੇਦਾਰਾਂ ਨੇ ਮਤਲਬ ਕਿ ਦੱਸਿਆ ਮੈਨੂੰ ਕਿ ਇਹਨਾਂ ਨੂੰ ਮਤਲਬ ਕਿ ਜਦੋਂ ਉਸ ਟਾਈਮ ਮੈਂ ਮੌਜੂਦ ਨਹੀਂ ਸੀ ਉਸ ਟਾਈਮ ਮੇਰੇ ਬ੍ਰਦਰ ਉੱਥੇ ਮੌਜੂਦ ਸੀਗੇ ਇਹ ਤੁਹਾਨੂੰ ਉਸ ਟਾਈਮ ਦੱਸੂਗੇ ਉਸ ਤੋਂ ਬਾਅਦ ਅਗਲਾ ਮੈਂ ਤੁਹਾਨੂੰ ਦੱਸਦਾ ਇਹ ਮੇਰੇ ਕਜ਼ਨ ਨੇ ਹਾਂਜੀ ਮੇਰਾ ਨਾਮ ਮੋਹਿਤ ਸ਼ਰਾ ਜੀ ਇਹ ਮੇਰੇ ਕਜ਼ਨ ਨੇ ਗਗਨ ਜਿਨ੍ਹਾਂ ਦੀ ਵਾਈਫ ਦੀ ਡੈਥ ਹੋਈ ਆ 16 ਤਰੀਕ ਨੂੰ ਇਹਨਾਂ ਨੇ ਇਹਨਾਂ ਦੀ ਵਾਈਫ ਪ੍ਰੈਗਨੈਂਸੀ ਸੀ ਉਹਨਾਂ ਨੇ ਬੇਬੀ ਗਰ ਨੂੰ ਡਿਲੀਵਰ ਕੀਤਾ ਉਸ ਤੋਂ ਬਾਅਦ ਨਿਹਾ ਹਸਪਤਾਲ ਦੇ ਵਿੱਚ ਇਹਨਾਂ ਦਾ ਟ੍ਰੀਟਮੈਂਟ ਹੋਇਆ ਸੀ ਬੇਬੀ ਡਿਲੀਵਰ ਹੋਣ ਤੋਂ ਬਾਅਦ ਉਹਨਾਂ ਨੂੰ 16 ਜਿਹੜੇ 12 ਘੰਟੇ ਰੱਖਿਆ ਗਿਆ ਉਹਦੇ ਉਹਨਾਂ ਦੇ ਦੌਰਾਨ ਉਹਨਾਂ ਦੇ ਬੋਡੀ ਨੂੰ ਸਪੈਸਟਿਕ ਹੋ ਗਿਆ ਮੈਡੀਕਲ ਟਰਮ ਦੇ ਵਿੱਚ ਉਹਨੂੰ ਜਿਹਨੂੰ ਆਪਾਂ ਪੰਜਾਬੀ ਵਿੱਚ ਕਹਿੰਦੇ ਜ਼ਹਿਰ ਫੈਲ ਗਿਆ ਹਸਪਤਾਲ ਦੇ ਵਿੱਚ ਕੋਈ ਐਂਬੂਲੈਂਸ ਦੀ ਸਰਵਿਸ ਨਹੀਂ ਸੀ ਉਹਨਾਂ ਨੂੰ ਡਾਕਟਰ ਪੈਨਿਕ ਹੋ ਗਏ ਨੇਹਾ ਉਹਨਾਂ ਨੇ ਉਹਨਾਂ ਨੂੰ ਡੀਐਮਸੀ ਜਾਣ ਲਈ ਸਾਨੂੰ ਕਿਹਾ ਵੀ ਇਹਨਾਂ ਦੇ ਬੋਡੀ 'ਚ ਜ਼ਹਿਰ ਫੈਲ ਚੁੱਕਾ ਵਾ ਤੇ ਇਹਨਾਂ ਨੂੰ ਡੀਐਮਸੀ ਲੈ ਕੇ ਜਾਣਾ ਪਊਗਾ ਕਿਉਂਕਿ ਉਹਨਾਂ ਨੇ ਉਸ ਸਮੇ ਉਸ ਜ਼ਹਿਰ ਫੈਲਣ ਦਾ ਇਲਾਜ ਨਹੀਂ ਕੀਤਾ ਉਸ ਤੋਂ ਬਾਅਦ ਜਦੋਂ ਉਹ ਛਾਬੜਾ ਹਸਪਤਾਲ ਨੂੰ ਕੋਦਰ ਲੈ ਕੇ ਗਏ ਉੱਥੇ ਵੀ ਉਹਨਾਂ ਨੇ ਦੁਬਾਰਾ ਸਟੀਚਸ ਨੂੰ ਖੋਲਣ ਦੀ ਕੋਸ਼ਿਸ਼ ਕੀਤੀ ਤਾਂ ਆਪਣੀ ਜਿਹੜੀ ਉਹਨਾਂ ਨੇ ਗਲਤੀ ਕੀਤੀ ਸੀ ਉਹਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਬਟ ਛਾਬੜਾ ਹਸਪਤਾਲ ਵੀ ਉਹਨਾਂ ਕੋਲ ਮੈਡੀਕਲ ਟਰੀਟਮੈਂਟ ਸਹੀ ਨਹੀਂ ਹੋ ਸਕਿਆ ਇਸ ਕਰਕੇ ਫਿਰ ਦੁਬਾਰਾ ਇਨੋਸੈਂਟ ਜਲੰਧਰ ਹਸਪੀਟਲ ਵਿੱਚ ਸਾਨੂੰ ਰੈਫਰ ਕਰ ਦਿੱਤਾ ਗਿਆ ਉੱਥੇ ਉਹ 19 ਦਿਨ ਵੈਂਟੀਲੇਟਰ ਤੇ ਰਹੇ ਪਰ ਉਹ ਕਾਫੀ ਯੰਗ ਹੋਣ ਕਰਕੇ 19 ਦਿਨ ਵੈਂਟੀਲੇਟਰ ਹੋਣ ਤੋਂ ਬਾਅਦ ਵੀ ਉਹ ਸਰਵਾਈਵ ਨਹੀਂ ਕਰ पाए ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਭ ਤੋਂ ਕੀ ਕਿ ਕਿਸੇ ਡਾਕਟਰ ਦੀ ਇੰਗੈਲੀ ਕਰਨ ਸਾਡੇ ਪਰਜਾਇ ਦੀ ਡੈਥ ਹੋਈ ਆ ਹੁਣ ਇਹਨਾਂ ਦੇ ਘਰੇ ਇਹਨਾਂ ਦੇ ਦੋ ਗੁੜੀਆਂ ਵਾ ਉਹਨਾਂ ਦੀ ਦੇਖਭਾਲ ਕੌਣ ਕਰੂਗਾ ਇੱਕ ਸਾਡੀ ਕਜ਼ਨ ਦੀ ਵਾਈਫ ਚਲੀ ਗਈ ਆ ਘਰ ਦੀ ਨੂੰ ਚਲੀ ਗਈ ਆ ਕੰਡੀਸ਼ਨ ਬਹੁਤ ਘਰ ਦੀ ਖਰਾਬ ਹੋ ਚੁੱਕੀ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਸ ਚੀਜ਼ ਦੇ ਅਸੀਂ ਸਾਰੀ ਚੀਜ਼ ਨੂੰ ਲੈ ਕੇ ਤੁਸੀਂ ਕਿਤੇ ਕੰਪਲੇਟਰੀ ਕੀਤੀ ਅਸੀਂ ਡੀਸੀ ਦਫਤਰ ਕੰਪਲੇਨਟ ਕੀਤੀ ਹੋਈ ਆ ਅਸੀਂ ਡੀਐਸਪੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਹੋਈ ਆ ਬਾਕੀ ਇਹ ਖੁਦ ਕੋਰਟ ਦੇ ਮੁਲਾਜ਼ਮ ਨੇ ਇਹ ਆਪਣੇ ਤਰੀਕੇ ਨਾਲ ਵੀ ਇਸ ਚੀਜ਼ ਨੂੰ ਦੇਖਣਗੇ ਕਿ ਕਿੱਦਾਂ ਅਸੀਂ ਜਿਹੜੇ ਦੋਸ਼ੀ ਨੇ ਇਸ ਚੀਜ਼ ਦੇ ਪਿੱਛੇ